ਅੱਜ ਬਟਾਲਾ ਮੰਡੀ ਦੇ ਵਿੱਚ ਜੋ ਮੀਟਿੰਗ ਹੋਈ ਆ, ਸਾਡੇ ਪ੍ਰਧਾਨ ਲੱਕੀ ਜੀ, ਰਜੀਵ ਖੁੱਲਰ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ ਅੱਜ ਮੀਟਿੰਗ ਬਟਾਲਾ ਮੰਡੀ ਦੇ ਵਿੱਚ ਆੜ੍ਹਤੀ ਐਸੋਸੀਏਸ਼ਨ ਸਾਰਿਆਂ ਨੇ ਕੀਤੀ ਆ ਕਿ ਜੋ ਅੱਜ ਡੀਸੀ ਸਾਹਿਬ ਵੱਲੋਂ ਹੁਕਮ ਹੋਏ ਹਨ ਕਿ ਨੌਂ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਬਲੈਕ ਆਊਟ ਰਹੇਗਾ। ਇਹਦੇ ਅਨੁਸਾਰ ਮੰਡੀ ਜਿਹੜੀ ਹੈ ਸਾਡੀ ਬਟਾਲਾ ਮੰਡੀ, ਸਾਰੇ ਹੀ ਕਾਰਜਕਰਤਾ ਜੋ ਵੀ ਮੰਡੀ ਦੇ ਆੜ੍ਹਤੀ ਸਾਹਿਬਾਨ ਹੈ, ਗਾਹਕ ਨੇ ਸ਼ਹਿਰ ਦੇ, ਬਟਾਲੇ ਪਿੰਡਾਂ ਦੇ, ਉਹ ਸਾਰੇ ਹੀ ਜਿਹੜੇ ਗਾਹਕ ਨੇ ਉਹ ਸਵੇਰੇ ਛੇ ਵਜੇ ਆਉਣ, ਛੇ ਵਜੇ ਮੰਡੀ ਚਾਲੂ ਹੋਏਗੀ। ਇਹਨਾਂ ਹੀ ਮੈਂ ਬੇਨਤੀਆਂ ਕਰਦਾ, ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਸਬਜ਼ੀ ਮੰਡੀ ਜਿਹੜੀ ਹੈ ਕਿ ਛੇ ਵਜੇ ਓਪਨ ਹੋਏਗੀ ਤੇ ਜੋ ਵੀ ਕਿਸੇ ਨੇ ਆਪਣਾ ਸਮਾਨ, ਸਬਜ਼ੀ, ਫਰੂਟ ਲੈਣਾ ਤੇ ਛੇ ਵਜੇ ਆ ਕੇ ਲੈ ਸਕਦਾ ਹੈ। ਬਹੁਤ ਬਹੁਤ ਧੰਨਵਾਦ। ਭਾਰਤ ਮਾਤਾ ਕੀ ਜੈ।